ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਡਮ ਜੀ।
ਸਰ, ਪੇ ਕਮਿਸ਼ਨ ਦੇ ਏਰੀਅਰ ਸੰਬੰਧੀ ਸਾਨੂੰ ਜਾਣਕਾਰੀ ਦਿਓ ਤੁਸੀਂ।
ਜੋ ਪੇ ਕਮਿਸ਼ਨ ਦਾ ਏਰੀਅਰ ਮੁਲਾਜ਼ਮ ਦਾ ਘੱਟੋ ਘੱਟ ਪੰਜ ਸਾਲ ਛੇ ਮਹੀਨੇ ਦਾ ਬਕਾਇਆ ਸਰਕਾਰ ਦੇ ਵੱਲ ਰਹਿੰਦਾ ਵਾ, ਪਰ ਦੋ ਹਜ਼ਾਰ ਸੋਲਾਂ ਤੋਂ ਜੋ ਪੇ ਕਮਿਸ਼ਨ ਛੇਵਾਂ ਕਮਿਸ਼ਨ ਲਾਗੂ ਕੀਤਾ ਗਿਆ ਸਰਕਾਰ ਵੱਲੋਂ, ਦੋ ਹਜ਼ਾਰ ਇੱਕੀ ਵੀ ਲਾਗੂ ਕੀਤਾ ਗਿਆ ਸੀਗਾ। ਉਸ ਸਮੇਂ ਤੇ ਮੰਗ ਕਰਦੇ ਆ ਵੀ ਸਾਨੂੰ ਜੋ ਏਰੀਅਰ ਦਿੱਤਾ ਜਾਵੇ, ਪਰ ਸਰਕਾਰ ਨੇ ਸੱਤ ਇੱਕ ਤੋਂ ਲਾਗੂ ਤਾਂ ਕਰਤਾ, ਜੋ ਪੰਜ ਸਾਲ ਛੇ ਮਹੀਨੇ ਦਾ ਏਰੀਅਰ ਆ ਉਸ ਵਾਸਤੇ ਪੰਜਾਬ ਸਰਕਾਰ ਚੁੱਪ ਆ। ਪਰ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਨਾਲ ਚੰਡੀਗੜ੍ਹ ਦੇ ਵਿੱਚ ਮੀਟਿੰਗਾਂ ਵੀ ਹੋਈਆਂ ਇਸ ਬਾਰੇ। ਪਰ ਮੁੱਖ ਮੰਤਰੀ ਭਗਵੰਤ ਮਾਨ ਨੇ ਭਰੋਸਾ ਦਿਵਾਇਆ ਵੀ ਅਸੀਂ ਜੋ ਤੁਹਾਡਾ ਤੁਹਾਡਾ ਏਰੀਅਰ ਆਉਣ ਵਾਲੇ ਸਮੇਂ ਵਿੱਚ ਦੇਵਾਂਗੇ, ਜਿਸ ਨੂੰ ਲੈ ਕੇ ਇਹ ਮੁਲਾਜ਼ਮਾਂ ਵੱਲੋਂ ਪੰਜਾਬ ਦੇ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਵੀ ਖੜਕਾਉਣਾ ਪਿਆ। ਉੱਥੇ ਵੀ ਜੋ ਉਹ ਵੀ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਜੋ ਪੰਜ ਸਾਲ ਛੇ ਮਹੀਨੇ ਦਾ ਏਰੀਅਰ ਸਰਕਾਰ ਦੇ ਸਕਦੇ, ਲਗਭਗ ਅਠਾਰਾਂ ਹਜ਼ਾਰ ਕਰੋੜ ਰੁਪਏ ਬਣਦਾ। ਹਾਂਜੀ ਮੈਡਮ ਜੀ।
ਮੁ- ਮੁਲਾਜ਼ਮਾਂ ਦੇ ਪੈਨਸ਼ਨਾਂ ਨੂੰ ਮਹਿੰਗਾਈ ਮਹਿੰਗਾਈ ਭੱਤੇ 'ਚ ਕਿੰਨਾ ਵਾਧਾ ਹੋਣਾ ਚਾਹੀਦਾ?
ਜੋ ਪੰਜਾਬ ਸਰਕਾਰ ਦੇ ਮੁਲਾਜ਼ਮਾਂ, ਉਹਨਾਂ ਦਾ ਮਹਿੰਗਾਈ ਭੱਤਾ ਬਿਆਲੀ ਪਰਸੈਂਟ ਆ। ਕੇਂਦਰ ਸਰਕਾਰ ਦੇ ਮੁਲਾਜ਼ਮਾਂ ਦਾ ਜੋ ਮਹਿੰਗਾਈ ਭੱਤਾ ਹੈ ਉਹ ਹੈਗਾ ਤਰਵੰਜਾ ਪਰਸੈਂਟ, ਲਗਭਗ ਗਿਆਰਾਂ ਪਰਸੈਂਟ ਦਾ ਫਰਕ ਆ। ਮੁੱਖ ਮੰਤਰੀ ਭਗਵੰਤ ਮਾਨ ਨੇ ਜੋ ਕੁਝ ਮਹੀਨੇ ਪਹਿਲਾਂ ਮੀਟਿੰਗ ਕੀਤੀ ਮੁਲਾਜ਼ਮ ਆਗੂਆਂ ਦੇ ਨਾਲ, ਜਿਸ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਚਾਰ ਪਰਸੈਂਟ ਵਾਧਾ ਕੀਤਾ, ਅਠੱਤੀ ਪਰਸੈਂਟ ਤੋਂ ਵਧਾ ਕੇ ਬਿਆਲੀ ਪਰਸੈਂਟ ਕਰ ਦਿੱਤਾ ਗਿਆ। ਪਰ ਅਜੇ ਵੀ ਘੱਟੋ ਘੱਟ ਤਿੰਨ ਕਿਸ਼ਤਾਂ ਬਕਾਇਆ ਰਹੀਆਂ ਨੇ। ਪਰ ਮੁਲਾਜ਼ਮ ਇਹ ਵੀ ਮੰਗਦੇ ਕਰਦੇ ਵੀ ਜਿਹੜਾ ਚਾਰ ਪਰਸੈਂਟ ਵਾਧਾ ਕੀਤਾ ਡੀਏ ਦੇ ਵਿੱਚ ਵੀ ਉਹਦਾ ਏਰੀਅਰ ਦਿੱਤਾ ਜਾਵੇ। ਇਸ ਤਰ੍ਹਾਂ ਹੀ ਜੋ ਪੈਨਸ਼ਨ ਨੇ ਉਹ ਵੀ ਇਹੀ ਮੰਗ ਕਰਦੇ ਆ ਵੀ ਸਾਡਾ ਪੰਜ ਸਾਲ ਛੇ ਮਹੀਨੇ ਏਰੀਅਰ ਸਾਨੂੰ ਦਿੱਤਾ ਜਾਵੇ। ਮਹਿੰਗਾਈ ਭੱਤੇ ਦੀਆਂ ਲਗਭਗ ਦੋ ਸੌ ਬਿਆਲੀ ਕਿਸ਼ਤਾਂ ਦਾ ਜੋ ਬਕਾਇਆ ਰਹਿਣਾ ਵਾ ਸਰਕਾਰ ਵੱਲ, ਹੋ ਸਕਦਾ ਆਉਣ ਵਾਲੇ ਸਮੇਂ ਵਿੱਚ ਜੋ ਮੁੱਖ ਮੰਤਰੀ ਭਗਵੰਤ ਮਾਨ ਆਪ ਦੀ ਪਾਰਟੀ ਪਾਰਟੀ ਆ ਦੇ ਸਕਦੀ ਏਰੀਅਰ ਜੀ, ਆ ਸਕਦੀ ਜਾ ਸਕਦੀ। ਹਾਂਜੀ।
ਮੁਲਾਜ਼ਮਾਂ ਨੂੰ ਕਿਹੜੀ ਪੈਨਸ਼ਨ ਸਕੀਮ ਲਾਗੂ ਕਰਨੀ ਚਾਹੀਦੀ ਹੈ?
ਦੋ ਹਜ਼ਾਰ ਚਾਰ ਤੋਂ ਭਰਤੀ ਹੋਏ ਮੁਲਾਜ਼ਮ ਆ ਜਿਹੜਾ, ਸਰਕਾਰ ਨੇ ਉਹਨਾਂ ਨੂੰ ਜੋ ਐਨ ਪੀ ਐਸ ਸਕੀਮ ਲਾਗੂ ਕੀਤੀ ਸੀਗੀ, ਪਰ ਉਹ ਵਾਰ-ਵਾਰ ਮੰਗ ਇਹੀ ਕਰਦੇ ਵੀ ਦੋ ਹਜ਼ਾਰ ਚਾਰ ਤੋਂ ਭਰਤੀ ਹੋਏ ਮੁਲਾਜ਼ਮ ਲਈ ਪੁਰਾਣੀ ਪੈਨਸ਼ਨ ਲਾਗੂ ਕਰਨੀ ਚਾਹੀਦੀ ਆ। ਪਰ ਇੱਕ ਪਾਸੇ ਜੋ ਕੇਂਦਰ ਸਰਕਾਰ ਨੇ ਆਹ ਚੌਵੀ ਜਨਵਰੀ ਨੂੰ ਨੋਟੀਫਿਕੇਸ਼ਨ ਕੀਤਾ ਜਾਰੀ, ਜਿਸ ਵਿੱਚ ਉਹਨਾਂ ਨੇ ਕਿਹਾ ਵੀ ਯੂਪੀਐਸ ਅਸੀਂ ਲਾਗੂ ਕਰਦੇ ਹਾਂ, ਵੀ ਜਿਹੜੇ ਮੁਲਾਜ਼ਮ ਪੱਚੀ ਸਾਲ ਸਰਵਿਸ ਹੋਊਗੀ ਉਹਨੂੰ ਪੂਰੀ ਪੈਨਸ਼ਨ ਲੱਗੂਗੀ, ਜਿਹਨੇ ਆਪਣਾ ਕੋਈ ਫੰਡ ਨਹੀਂ ਕਢਾਇਆ ਤਾਂ ਉਹਨੂੰ ਪੂਰੀ ਪੈਨਸ਼ਨ ਨਹੀਂ, ਉਹਨੂੰ ਫੰਡ ਜਮ੍ਹਾਂ ਕਰਾਉਣਾ ਪਊ ਜਿਹਨੇ ਕਢਾਇਆ ਵਾ। ਪਰ ਇਹ ਬਹੁਤ ਹੀ ਘਾਤਕ ਆ ਯੂਪੀਐਸ। ਪਰ ਮੁਲਾਜ਼ਮਾਂ ਨੇ ਫਿਰ ਵੀ ਚੌਵੀ ਜਨਵਰੀ ਨੂੰ ਪੰਜਾਬ ਦੇ ਵਿੱਚ ਜੋ ਕੇਂਦਰ ਸਰਕਾਰ ਵੱਲੋਂ, ਮੋਦੀ ਸਰਕਾਰ ਵੱਲੋਂ ਜੋ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਉਹਦੀਆਂ ਕਾਪੀਆਂ ਫੂਕੀਆਂ ਗਈਆਂ ਵੀ ਸਾਨੂੰ ਨਾ ਤਾਂ ਯੂਪੀਐਸ ਮਨਜ਼ੂਰ ਆ, ਨਾ ਸਾਨੂੰ ਐਨਪੀਐਸ ਮਨਜ਼ੂਰ ਆ, ਸਾਨੂੰ ਪੁਰਾਣੀ ਪੈਨਸ਼ਨ ਮਨਜ਼ੂਰ ਆ। ਇਹ ਮੰਗ ਕਰਦੇ ਹਨ ਮੈਡਮ ਜੀ।
ਪੈਨਸ਼ਨਾਂ ਨੂੰ ਫੈਕਟਰ ਕਿੰਨਾ ਮਿਲਣਾ ਚਾਹੀਦਾ?
ਜੋ ਰਿਟਾਇਰਮੈਂਟ ਹੋਏ ਸਾਥੀ ਸਾਡੇ, ਉਹ ਫੈਕਟਰ ਦੋ ਪੁਆਇੰਟ ਉਨਾਹਠ ਦੀ ਮੰਗ ਕਰਦੇ ਸੀ ਵਾਰ-ਵਾਰ, ਹਾਲਾਂਕਿ ਸਰਕਾਰ ਮੰਨ ਵੀ ਚੁੱਕੀ ਸੀਗੀ, ਪਰ ਸਰਕਾਰ ਨੇ ਦੋ ਪੁਆਇੰਟ ਉਨਾਹਠ ਜੋ ਫੈਕਟਰ ਲਾਗੂ ਨਹੀਂ ਕੀਤਾ, ਜਿਸ ਨੂੰ ਲੈ ਕੇ ਪੰਜਾਬ ਦੇ ਹਾਈ ਕੋਰਟ ਵਿੱਚ ਕੇਸ ਵੀ ਚੱਲ ਰਿਹਾ, ਉਹਨਾਂ ਦੇ ਹੱਕ ਵਿੱਚ ਆ ਵੀ ਗਿਆ ਸੀ ਇੱਕ ਵਾਰੀ ਫੈਸਲਾ।
ਹਮ,
ਹੋ ਸਕਦਾ ਆਉਣ ਵਾਲੇ ਸਮੇਂ ਵਿੱਚ ਜੋ ਆਪ ਸਰਕਾਰ ਆ, ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਆ ਜੀ, ਜੋ ਰਿਟਾਇਰਮੈਂਟ ਸਾਥੀਆਂ ਨੂੰ ਨੌ ਪੁਆਇੰਟ ਉਨਾਹਠ ਫੈਕਟਰ ਦੇ ਸਕਦੀ, ਏਰੀਅਰ ਵੀ ਦੇ ਸਕਦੀ, ਇਹ ਵਿਸ਼ਵਾਸ ਕੀਤਾ ਜਾਂਦਾ। ਹਾਂਜੀ ਮੈਡਮ।
ਪੰਜਾਬ ਸਰਕਾਰ ਦੇ ਮਹਿਕਮੇ 'ਚ ਕੱਚੇ ਮੁਲਾਜ਼ਮ ਜਿਹੜੇ ਹੈਗੇ ਆ, ਕਦੋਂ ਰੈਗੂਲਰ ਕੀਤੇ ਜਾਣਗੇ?
ਪੰਜਾਬ ਸਰਕਾਰ ਦੇ ਮਹਿਕਮੇ ਕੰਮ ਕਰਦੇ ਕੱਚੇ ਮੁਲਾਜ਼ਮਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਕੁਝ ਤਾਂ ਕਰਦੇ ਜੀ, ਪਰ ਜਿਸ ਤਰ੍ਹਾਂ ਰੋਪੜ ਥਰਮਲ ਪਲਾਂਟ ਆ, ਗੁਰੂ ਹਰਗੋਬਿੰਦ ਹਰਗੋਬਿੰਦ ਸਾਹਿਬ ਥਰਮਲ ਲਹਿਰਾ ਮੁਹੱਬਤ ਆ, ਇਹਦੇ ਵਿੱਚ ਜੋ ਮੁਲਾਜ਼ਮ ਵੀਹ ਵੀਹ ਸਾਲਾਂ ਤੋਂ ਠੇਕੇਦਾਰਾਂ ਦੇ ਕੋਲ ਕੰਮ ਕੰਮ ਕਰਦੇ ਆ, ਜਿਸ ਨੂੰ ਲੈ ਕੇ ਜੋ ਆਪਣਾ ਐਮ ਐਲ ਏ ਹੈ ਹਲਕੇ ਦਾ ਮਾਸਟਰ ਜਗਸੀਰ ਸਿੰਘ ਨੂੰ ਮੁਲਾਜ਼ਮ ਮਿਲੇ ਸੀ, ਮੰਗ ਪੱਤਰ ਵੀ ਕਈ ਕਰਦੇ ਦੇ ਚੁੱਕੇ ਆ ਵੀ ਸਾਨੂੰ ਪੱਕਾ ਕਰੋ।
ਹਾਂਜੀ। ਹਾਂਜੀ।
ਪਰ ਇਹ ਹਾਸੇ ਦੀ ਗੱਲ ਇਹ ਆ ਵੀ ਦੇਖੋ, ਵੀਹ ਵੀਹ ਸਾਲਾਂ ਤੋਂ ਇੱਕ ਸਰਕਾਰੀ ਮਹਿਕਮੇ ਕੰਮ ਕੰਮ ਕਰਦੇ ਆ, ਹਾਲਾਂਕਿ ਵੀਹ ਸਾਲ ਵਿੱਚ ਜੋ ਮੁਲਾਜ਼ਮ ਭਰਤੀ ਹੁੰਦਾ ਵਾ ਉਹਦੀ ਰਿਟਾਇਰਮੈਂਟ ਵੀ ਹੋ ਜਾਂਦੀ ਆ, ਪਰ ਹੁਣ ਇਹ ਮੁਲਾਜ਼ਮ ਵੀਹ ਵੀਹ ਸਾਲਾਂ ਤੋਂ ਦਸ ਦਸ ਬਾਰਾਂ ਬਾਰਾਂ ਬਹੁਤ ਹੀ ਘੱਟ ਤਨਖਾਹ ਦੇ ਆਪਣੇ ਬੱਚੇ ਆ ਵੀ ਕੰਮ ਕਰਦੇ ਆ।
ਹਾਂਜੀ। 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 ਹੂੰ।
ਅਸੀਂ ਮੰਗ ਕਰਦੇ ਹਾਂ ਪੰਜਾਬ ਆਪ ਸਰਕਾਰ ਤੋਂ ਵੀ, ਮੁੱਖ ਮੰਤਰੀ ਭਗਵੰਤ ਮਾਨ ਤੋਂ ਵੀ, ਜਿਹੜੇ ਵੀਹ ਵੀਹ ਸਾਲਾਂ ਤੋਂ ਰੋਪੜ ਥਰਮਲ ਪਲਾਂਟ ਦੇ ਵਿੱਚ ਜਾਂ ਗੁਰੂ ਹਰਗੋਬਿੰਦ ਥਰਮਲ ਲਹਿਰਾ ਮੁਹੱਬਤ ਦੇ ਕੰਮ ਕੰਮ ਕਰਦੇ, ਉਹਨੂੰ ਰੈਗੂਲਰ ਕੀਤਾ ਜਾਵੇ ਤਾਂ ਕਿ ਜੋ ਸਾਡੇ ਬੱਚੇ ਬਾਹਰ ਕੈਨੇਡਾ ਅਮਰੀਕਾ ਰੁੱਖ ਨਾ ਕਰਨ। ਹਾਂਜੀ ਮੈਡਮ ਜੀ।
ਅਹ ਜਦੋਂ ਸਰਕਾਰ ਨੇ ਤੁਹਾਡੇ ਨਾਲ ਵਾਅਦਾ ਕੀਤਾ ਹੈ, ਮਾਨ ਸਰਕਾਰ ਨੇ, ਅ, ਅ, ਵਿੱਤ ਮੰਤਰੀ ਅ, ਹਰਪਾਲ ਸਿੰਘ ਚੀਮਾ ਜੀ ਨੇ, ਤਾਂ ਸਾਨੂੰ ਵੀ ਪੂਰੀ ਉਮੀਦ ਹੈ ਵੀ ਤੁਹਾਡੀਆਂ ਤੁਹਾਡੇ ਵਾਅਦਾ ਤੇ ਸਰਕਾਰ ਜਿਹੜੀ ਖਰੀ ਉਤਰੂਗੀ।
ਦੇਖੋ, ਮੁੱਖ ਮੰਤਰੀ ਭਗਵੰਤ ਮਾਨ ਨੇ ਵਾਅਦਾ ਵੀ ਕੀਤਾ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੀ ਕਹਿ ਰਿਹਾ, ਇਹ ਨਹੀਂ ਅਸੀਂ ਕਹਿੰਦੇ ਵੀ ਕੁਝ ਮੁਲਾਜ਼ਮ ਪੱਕੇ ਵੀ ਕੀਤੇ ਆ, ਟੀਚਰ ਪੱਕੇ ਕੀਤੇ ਆ, ਉਹਨਾਂ ਤਨਖਾਹਾਂ ਵਿੱਚ ਵਾਧਾ ਵੀ ਕੀਤਾ, ਹੁਣ ਜਿਹਦੀ ਛੇ ਹਜ਼ਾਰ ਤਨਖਾਹ ਸੀ ਅਠਾਰਾਂ ਹਜ਼ਾਰ ਤਨਖਾਹ ਕਰਦੀ ਜਾਂ ਤੀਹ ਹਜ਼ਾਰ ਤਨਖਾਹ, ਵਧੀਆ ਕੰਮ ਕੀਤਾ। ਪਰ ਜਿਹੜੇ ਇਹ ਕੰਮ ਆ ਵੀਹ ਵੀਹ ਸਾਲਾਂ ਕੰਮ ਕੰਮ ਕਰਦੇ ਸੀ, ਇਹ ਵੀ ਇਹਨਾਂ ਦੀ ਤਨਖਾਹ ਵੀ ਵਾਧਾ ਕੀਤਾ ਜਾਵੇ, ਇਹਨਾਂ ਰੈਗੂਲਰ ਨਹੀਂ ਕਰਦੇ, ਉਹਨਾਂ ਨੂੰ ਵਾਧਾ ਕਰਨਾ ਚਾਹੀਦਾ। ਧੰਨਵਾਦ ਮੈਡਮ।
ਪੰਜਾਬ ਸਰਕਾਰ ਜਲਦ ਤੋਂ ਜਲਦ ਕਰੇ। ਹਾਂਜੀ ਦੋਸਤੋ, ਮੈਂ ਆਸ ਕਰਾਂਗੀ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।